ਨਾਮ ਸਿ ਸ਼ਾਉ ਨਾ ਸ਼ਾ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ ਹੋ ਸਤਨਾਮ ਸ਼੍ਰੀ ਵਾਣੀ ਗੁਰੂ ਸਾਹਿਬ ਜੀ ਸਤਨਾ ਸ੍ਰੀ ਮਹਾਂ ਪੰਥਵਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਪ੍ਰਤਪਾਲ ਲਹ ਹਮ ਬਾਰਿਕ ਤੁਮਰੇ ਧਾਰੇ ਤੁਮਦਾ ਦੇ ਠਾਕੁਰ ਪ੍ਰਤਪਾਲਖ ਨਾਇਕ ਖਸਮ ਵਾਰੀ ਨਿਮਖ ਨਿਮਖ ਤੁਮਹੀ ਪ੍ਰਤਪਾਲ ਲਹ ਜਹਿਵਾ ਏਕ ਕਮਣ ਗੁਣ ਕਹੀਐ ਬੇਸੁਮਾਰ ਬਯੰਤ ਸੁਆਮੀ ਤੇਰੋ ਅੰਤ ਨਾਂ ਕਿਨੇਹੀ ਲਹੀ ਰਹਾਉ ਕੋਟੁ ਪ੍ਰਾਦੁ ਹਮਾਰੇ ਖੰਧੋ ਅੜਕਿ ਬਿਧੀ ਸਮਝਾਉ ਮਾਇਆ ਦੇ ਹਾੜੇ ਅਲਪ ਮੱਥ ਛੋਈ ਤੂੰ ਆਪਣ ਬਿਰਦ ਰਖਾਓ ਤੇਰੀ ਸ਼ਰਨ ਤੇਮਾਰੀ ਆਸਾ ਤੂੰ ਹੀ ਸੱਜਣ ਸੁਰੇਤੇ ਰੱਖ ਰੱਖਣ ਹਾਰ ਦਇਆ ਨਾਨਕ ਘਰ ਕੀ ਗੋਲੇ शरण तुम्हारी आसा तुम ही सजन रख हो रख हार दला नानक घर के गोले वाहिगुरु जी का खालसा वाहिगुरु जी की फतेह